ਜਿੱਥੋਂ ਤੱਕ ਰਾਵਣ ਦੇ ਰੋਲ ਦਾ ਇੰਟਰਸਟ ਹੈਗਾ ਜੀ, ਸਾਡੇ ਮਤਲਬ ਖੂਨ 'ਚ ਹੀ ਸੀਗਾ, ਫਾਦਰ ਸਾਹਿਬ ਵੀ ਕਰਦੇ ਸੀਗੇ, ਰਾਵਣ ਦਾ ਰੋਲ ਕਰਦੇ ਰਹੇ ਉਹ ਵੀ। ਔਰ ਬਾਕੀ ਮੈਨੂੰ ਰਾਵਣ ਦਾ ਜੋ ਕਰੈਕਟਰ ਬਹੁਤ ਜ਼ਿਆਦਾ ਕਿਸੇ ਹੱਦ ਤੱਕ ਮਤਲਬ ਬਹੁਤ ਪਸੰਦ ਹੈ।
ਕੀ ਇਹ ਡਾਇਲੋਗ ਕਿਵੇਂ ਤੁਹਾਡੇ ਮਾਈਂਡ ਦੇ ਵਿੱਚ ਯਾਦ ਰਹਿੰਦੇ ਨੇਗੇ ਜੇ ਤੁਸੀਂ ਰੋਲ ਅਦਾ ਕਰਦੇ ਹੋ ਪਰਦੇ ਦੇ ਪਿੱਛੇ, ਹਨਾ?
ਇੰਨਾ ਸਾਡੇ ਪਿੱਛੇ ਬਿਹਾਈਂਡ ਦਾ ਸੀਨ ਇਹਨਾਂ ਦੀ ਕੜੀ ਮਿਹਨਤ ਹੈ, ਜਿਹੜੇ ਸਾਨੂੰ ਪਿਛਲੇ ਮਹੀਨੇ ਇੱਕ ਇੱਕ ਸਵਾ ਸਵਾ ਮਹੀਨਾ ਸਾਨੂੰ ਚਾਰ ਚਾਰ ਪੰਜ ਪੰਜ ਘੰਟੇ ਰੋਜ਼ ਰਾਤੀ ਤਕਰੀਬਨ ਅੱਠ ਤੋਂ ਲੈ ਕੇ ਗਿਆਰਾਂ ਬਾਰਾਂ ਵਜੇ ਤੱਕ ਰਾਤੀ ਰਿਹਰਸਲਾਂ ਕਰਦੇ ਹਾਂ। ਰਿਹਰਸਲਾਂ ਉੱਤੇ ਵੀ ਹਾਲੇ ਇੱਕ ਇੱਕ ਸੀਨ ਦੇ ਉੱਤੇ ਸਾਨੂੰ ਬਹੁਤ ਜ਼ਿਆਦਾ ਮਿਹਨਤ ਕਰਵਾਈ ਜਾਂਦੀ ਹੈ। ਇਨ ਦਿਨਾਂ 'ਚ ਆ ਕੇ ਪ੍ਰਭੂ ਰਾਮ ਇੱਕ ਐਕਸਟਰਾ ਐਨਰਜੀ ਸਾਡੇ ਬਾਡੀ 'ਚ ਐਸੀ ਦੇ ਦਿੰਦਾ ਕਿ ਅਸੀਂ ਹਰ ਕੰਮ ਨੂੰ ਪਰਪੱਕਵ ਹੋ ਜਾਈਦੇ।
ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਕਪਿਲ ਸ਼ਰਮਾ। ਉੱਤਰੀ ਭਾਰਤ ਦੀ ਅੰਗਰੇਜ਼ਾਂ ਦੇ ਟਾਈਮ ਦੀ ਜੇ ਗੱਲ ਕਰੀਏ ਤਾਂ ਸਭ ਤੋਂ ਪੁਰਾਣੀ ਰਾਮਲੀਲਾ, ਅੱਜ ਅਸੀਂ ਉੱਥੇ ਪਹੁੰਚੇ ਨੇ ਕਿ ਗੋਲ ਡਿੱਗੀ ਦੇ ਨਜ਼ਦੀਕ ਇਹ ਰਾਮਲੀਲਾ ਕਾਫੀ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਹੈਗੀ। ਤੁਹਾਨੂੰ ਦੱਸ ਦਈਏ, ਸਭ ਤੋਂ ਵੱਡੀ ਗੱਲ, ਪੰਜ ਪੀੜ੍ਹੀਆਂ ਹੋ ਗਈ ਇਸ ਰਾਮਲੀਲਾ ਨੂੰ ਕਰਵਾਉਂਦੇ ਯੂਨਾਈਟਿਡ ਥੀਏਟਰ ਪ੍ਰਬੰਧਕ ਕਮੇਟੀ। ਸਾਡੇ ਨਾਲ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਨੇਗੇ ਤੇ ਜਿਹੜੇ ਕਲਾਕਾਰ ਨੇਗੇ, ਕਲਾਕਾਰ ਸਭ ਤੋਂ ਅ, ਤੁਹਾਨੂੰ ਦੱਸ ਦਈਏ ਇੱਕ ਦੋ ਭਰਾ ਨੇਗੇ ਜਿਹੜੇ ਕਿ ਇੱਕ ਰਾਮ ਦਾ ਰੋਲ ਕਰ ਰਹੇ, ਇੱਕ ਰਾਵਣ ਦਾ। ਕਾਫੀ ਲੰਬੇ ਸਮੇਂ ਤੋਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਲਾਕਾਰਾਂ ਨਾਲ ਅਤੇ ਆਯੋਜਕ ਨਾਲ ਵੀ। ਤਾਂ ਸਭ ਤੋਂ ਪਹਿਲਾਂ ਕਿ ਕਿੰਨੇ ਟਾਈਮ ਤੋਂ ਰੋਲ ਕਰ ਰਹੇ ਹੋ, ਕਾਹਦਾ ਰੋਲ ਕਰ ਰਹੇ ਹੋ ਤੇ ਤੁਹਾਡੇ ਪਰਿਵਾਰ ਦੇ ਵਿੱਚ ਕੌਣ-ਕੌਣ ਰੋਲ ਕਰਦਾ ਸੀਗਾ?
ਅ, ਜੈ ਸ਼੍ਰੀ ਰਾਮ। ਅ, ਮੈਂ ਨਵੀਨ ਕੁਮਾਰ, ਯੂਨਾਈਟਿਡ ਥੀਏਟਰ ਦੇ ਵਿੱਚ ਮੈਂ ਲਗਭਗ ਦਸ ਕੁ ਸਾਲ ਤੋਂ ਮੈਂ ਰਾਵਣ ਦਾ ਹੀ ਰੋਲ ਪਲੇ ਕਰਦਾ ਆ ਰਿਹਾ।
ਹੂੰ
ਔਰ ਪਰਿਵਾਰ ਦੀ ਗੱਲ ਕਰੀਏ ਤਾਂ ਸਾਡੇ ਫਾਦਰ ਸਾਹਿਬ ਜਿਹੜੇ ਸੀਗੇ, ਉਹ ਵੀ ਰਾਵਣ ਦਾ ਹੀ ਰੋਲ ਕਰਦੇ ਰਹੇ ਆ ਰੇਲਵੇ ਡਰਾਮਾਟਿਕ ਕਲੱਬ 'ਚ।
ਹੂੰ
ਸਾਡੇ ਜੋ ਚਾਚਾ ਜੀ ਸੀਗੇ, ਉਹ ਵੀ ਰੋਲ ਕਰਦੇ ਰਹੇ ਹੈਗੇ ਆ।
ਹੂੰ
ਫਾਦਰ ਸਾਹਿਬ, ਚਾਚਾ ਜੀ ਉਹਨਾਂ ਰੋਲ ਕਰਦੇ ਸੀ।
ਹੂੰ
ਅੱਗੇ ਸ- ਅਸੀਂ ਦੋਨੇ ਭਰਾ ਹੈਗੇ ਆ, ਵੱਡੇ ਭਾਈ ਸਾਹਿਬ ਮੇਰੇ ਸ਼੍ਰੀ ਰਾਮਚੰਦਰ ਜੀ ਦਾ ਰੋਲ ਕਰ ਰਹੇ ਨੇ, ਉਹਨਾਂ ਦੇ ਨਾਲ ਹੀ ਮੈਂ ਰਾਵਣ ਦੀ ਭੂਮਿਕਾ ਨਿਭਾ ਰਿਹਾ ਜੀ।
ਹੂੰ ਹੂੰ ਅੱਛਾ, ਜਿਹੜੀ ਅ, ਤੁਸੀਂ ਰਾਵਣ ਦਾ ਰੋਲ ਕਰ ਰਹੇ ਹੋ, ਇਹ ਸਿੱਖ ਕੀ ਤੋਂ ਲਿੱਤੀ ਤੁਸੀਂ? ਡਾਇਲੋਗ ਜੇ ਗੱਲ ਕੀਤੀ ਜਾਵੇ, ਅ, ਜਿਹੜਾ ਤੁਸੀਂ ਮੇਕਅਪ ਤਿਆਰ ਤਿਆਰੀ ਕੀਤੀ ਜਾਵੇ, ਕਿੱਥੋਂ ਸਿੱਖ ਲਿੱਤੀ ਹੈ?
ਅ, ਜਿੱਥੋਂ ਤੱਕ ਰਾਵਣ ਦੇ ਰੋਲ ਦਾ ਇੰਟਰਸਟ ਹੈਗਾ ਜੀ, ਸਾਡੇ ਮਤਲਬ ਖੂਨ 'ਚ ਹੀ ਸੀਗਾ, ਫਾਦਰ ਸਾਹਿਬ ਵੀ ਕਰਦੇ ਸੀਗੇ, ਰਾਵਣ ਦਾ ਰੋਲ ਕਰਦੇ ਰਹੇ ਉਹ ਵੀ।
ਹੂੰ
ਔਰ ਬਾਕੀ ਮੈਨੂੰ ਰਾਵਣ ਦਾ ਜੋ ਕਰੈਕਟਰ ਬਹੁਤ ਜ਼ਿਆਦਾ ਕਿਸੇ ਹੱਦ ਤੱਕ ਮਤਲਬ ਬਹੁਤ ਪਸੰਦ ਹੈ, ਰਾਵਣ ਦਾ ਕਰੈਕਟਰ ਜਿਹੜਾ ਹੈਗਾ।
ਹੂੰ ਹੂੰ
ਬਾਕੀ ਜੋ ਆਪਣੀ ਸੰਸਥਾ ਹੈਗੀ ਹੈ, ਆਪਣੀ ਜਿਹੜੀ ਯੂਨਾਈਟਿਡ ਥੀਏਟਰ ਹੈਗੀ ਹੈ, ਬਹੁਤ ਮਿਹਨਤੀ ਹੈਗੀ ਹੈ, ਜਿਹੜੀ ਮੈਨੂੰ ਪ੍ਰੇਰਨਾ ਮਿਲਦੀ ਹੈ ਸਾਰੇ ਕੁਝ ਇੱਥੋਂ ਹੈ, ਮਿਹਨਤ ਸਾਰੀ ਇੱਥੇ ਲੱਗਦੀ ਹੈਗੀ ਹੈ।
ਕਲਾਕਾਰ ਦੀ ਗੱਲ ਕੀਤੀ ਜਾਵੇ, ਕਿੰਨੇ ਟਾਈਮ ਤੋਂ ਇਸ ਅ, ਜਿਹੜਾ ਰਾਵਣ ਦਾ ਰੋਲ ਤੁਸੀਂ ਗੱਲ ਕਰ ਰਹੇ ਹੋ, ਕਿੰਨੇ ਟਾਈਮ ਤੋਂ ਕਰ ਰਹੇ ਹੋ?
ਮੈਂ ਤਕਰੀਬਨ ਦਸ ਸਾਲ ਤੋਂ ਹੀ ਰਾਵਣ ਦਾ ਰੋਲ ਕਰਦਾ ਜੀ।
ਦਸ ਸਾਲ। ਹੋਰ ਵੀ ਰੋਲ ਕਰ ਰਹੇ ਹੋ ਅਲੱਗ ਕਿ ਸਿਰਫ ਰਾਵਣ ਦਾ ਹੀ ਕਰਦੇ ਹੋ?
ਅ, ਨਹੀਂ, ਮੈਂ ਵੈਸੇ ਤਾਂ ਕਾਫੀ ਰੋਲ ਕਰ ਚੁੱਕਿਆ, ਮੇਘਨਾਥ ਦਾ ਹੋ ਗਿਆ, ਬਾਲੀ ਦਾ ਹੋ ਗਿਆ, ਜਟਾਯੂ ਮਹਾਰਾਜ ਦਾ ਹੋ ਗਿਆ, ਖਰਦੂਸ਼ਣ ਵਗੈਰਾ ਚ ਮੈਂ ਕਰਦਾ ਰਿਹਾ, ਲੇਕਿਨ ਅ, ਮੈਂ ਜਿਹੜਾ ਰਾਵਣ ਦਾ ਕਿਰਦਾਰ ਹੈਗਾ, ਮੈਂ ਲਗਭਗ ਦਸ ਕੁ ਸਾਲ ਤੋਂ ਨਿਭਾ ਰਿਹਾ ਜੀ।
ਹੂੰ ਅੱਛਾ, ਤੁਸੀਂ ਦੋਨੋਂ ਭਰਾ ਹੋ, ਅ, ਵੱਡੇ ਹੋ ਤੁਸੀਂ ਜਾਂ ਛੋਟੇ ਹੋ?
ਵੱਡੇ ਭਾਈ ਸਾਹਿਬ।
ਵੱਡੇ।
ਹਾਂਜੀ।
ਜੇ ਗੱਲ ਕੀਤੀ ਜਾਵੇ ਰਾਵਣ ਤੇ ਰਾਮ ਦਾ ਰੋਲ, ਅ, ਕਹਿੰਦੇ ਕਾਫੀ ਜਿਹੜੀ ਦੁਸ਼ਮਣੀ ਸੀ ਇਸ ਨੂੰ ਲੈ ਕੇ, ਅ, ਕੀ ਲੱਗਦਾ ਹੁਣ ਜਿਹੜਾ ਤੁਸੀਂ ਅ, ਅੱਜ ਤੁਹਾਡੇ ਭਰਾ ਰਾਮ ਦਾ ਰੋਲ ਕਰ ਰਹੇ ਹੋ, ਤੁਸੀਂ ਰਾਵਣ ਦਾ ਕਰ ਰਹੇ ਹੋ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਦੇਖੋ ਜੀ, ਜਿਹੜਾ ਕਰੈਕਟਰ ਹੈਗਾ ਇਹਨਾਂ ਦਾ, ਰਾਮ ਦਾ ਕਰੈਕਟਰ ਹੈ, ਮੇਰਾ ਰਾਵਣ ਦਾ ਕਰੈਕਟਰ ਹੈਗਾ, ਉਹ ਸਿਰਫ ਆਪਣਾ ਸਟੇਜ ਤੱਕ ਹੀ ਹੈ।
ਹੂੰ
ਸਟੇਜ ਤੋਂ ਬਾਹਰ ਹੋ ਕੇ ਅਸੀਂ ਉਹੀ ਭਰਾਵਾਂ ਵਾਂਗ ਪਿਆਰ ਹੈਗਾ।
ਹੂੰ
ਸਭ ਕੁਝ ਉਹੀ ਹੈ।
ਇਕੱਠੇ ਰਹਿੰਦੇ ਹੋ?
ਹਾਂਜੀ।
ਹੂੰ ਤਾਂ ਬਿਲ ਬਿਲਕੁਲ ਗੱਲਬਾਤ ਕਰਦੇ ਹਾਂ, ਸਾਡੇ ਨਾਲ ਅ, ਹੋਰ ਵੀ ਕਲਾਕਾਰ ਨੇਗੇ।
ਤੇ
ਅ, ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਪ੍ਰਭੂ ਜੀ।
ਜੇਕਰ ਗੱਲ ਕੀਤੀ ਜਾਵੇ, ਤੁਸੀਂ ਕਿੰਨੇ ਟਾਈਮ ਤੋਂ ਜਿਹੜਾ ਰਾਮ ਦਾ ਰੋਲ ਕਰ ਰਹੇ ਹੋ, ਇਸ ਤੋਂ ਇਲਾਵਾ ਹੋਰ ਕਿਹੜੇ-ਕਿਹੜੇ ਰੋਲ ਕਰਦੇ ਹੋ?
ਮੈਂ ਜੀ ਪਿਛਲੇ ਪੱਚੀ ਸਾਲਾਂ ਤੋਂ ਪ੍ਰਭੂ ਰਾਮ ਜੀ ਦਾ ਹੀ ਰੋਲ ਨਿਭਾਉਂਦਾ ਆ ਰਿਹਾ। ਉਹਦੇ ਨਾਲ ਨਾਲ ਮੈਂ ਭਗਵਾਨ ਵਿਸ਼ਨੂੰ ਜੀ ਦਾ, ਸ਼ਰਵਣ ਦਾ, ਐਤਕੀ ਮੈਨੂੰ ਇਹ ਵੀ ਇੱਕ ਬੜਾ ਅੱਛਾ ਇੱਕ ਮੌਕਾ ਜਾਂ ਇੱਕ ਸੁਭਾਗਿਆ ਮੇਰੇ ਕਲੱਬ ਵਾਲਿਆਂ ਨੇ ਮੈਨੂੰ ਦਿੱਤਾ, ਸਾਡੇ ਜਿਹੜੇ ਸਰਪ੍ਰਸਤ ਨੇ, ਭਗਵਾਨ ਸ਼ੰਕਰ ਜੀ ਦਾ ਸ਼ੰਕਰ ਬਣੇ ਮਦਾਰੀ 'ਚ, ਹੋਰ ਛੋਟੇ ਛੋਟੇ ਇੱਕ ਦੋ ਵੇਦਵਤੀ ਦਾ ਰੋਲ ਕੀਤਾ ਹੋਇਆ ਸਟਾਰਟਿੰਗ। ਬਟ ਰਾਮ ਜੀ ਦੀ ਗੱਲ ਕਰੀਏ ਤੇ ਪਿਛਲੇ ਪੱਚੀ ਸਾਲਾਂ ਤੋਂ ਕੰਟੀਨਿਊ ਰਾਮ ਜੀ ਦਾ ਪਲੇ ਤੇ ਕਰ ਹੀ ਰਿਹਾ ਜੀ।
ਜੇਕਰ ਗੱਲ ਕੀਤੀ ਜਾਵੇ ਹੁਣ ਤੁਸੀਂ ਮੰਨ ਲਓ ਅ, ਹਰੇਕ ਜਿਹੜਾ ਰੋਲ ਕਰਦੇ ਹੋ ਉਸ ਦੇ ਡਾਇਲੋਗ ਵੱਖਰੇ ਵੱਖਰੇ ਹੁੰਦੇ ਨੇਗੇ, ਕੀ ਇਹ ਡਾਇਲੋਗ ਕਿਵੇਂ ਤੁਹਾਡੇ ਮਾਈਂਡ ਦੇ ਵਿੱਚ ਯਾਦ ਰਹਿੰਦੇ ਨੇਗੇ? ਜੇ ਤੁਸੀਂ ਰੋਲ ਅਦਾ ਕਰਦੇ ਹੋ ਪਰਦੇ ਦੇ ਪਿੱਛੇ ਹਨਾ, ਤੇ ਕਿਸ ਤਰ੍ਹਾਂ ਤੁਸੀਂ ਫਿਰ ਇਸ ਨੂੰ ਮਾਈਂਡ ਦੇ ਕਿਸ ਤਰ੍ਹਾਂ ਲੈਂਦੇ ਹੋ? ਮੰਨ ਲਓ ਅੱਜ ਤੁਹਾਡਾ ਰਾਮ ਦਾ ਰੋਲ ਹੈ, ਕੱਲ ਨੂੰ ਹੋਰ ਕਿਸੇ ਚੀਜ਼ ਦਾ ਰੋਲ ਹੋਵੇ, ਤਾਂ ਇਹ ਮਾਈਂਡ 'ਚ ਕਿਵੇਂ ਰਹੀ?
ਜੀ, ਇਹਦੇ ਪਿੱਛੇ ਸਾਡੀ ਕੜੀ ਲਗਨ ਜਿਹੜੀ ਸਾਡੀ ਕਲੱਬ ਦੇ ਬੜੇ ਹੈਗੇ ਆ, ਸਾਡੇ ਮਨੋਜ ਜਿੰਦਲ ਜੀ ਚਾਚਾ ਜੀ, ਸਾਡੇ ਪ੍ਰਧਾਨ ਜੀ ਸ਼੍ਰੀ ਰਾਜਕਮਲ ਪੋਪਾ ਜੀ, ਸਾਡੇ ਡਾਇਰੈਕਟਰ ਸਾਹਿਬ ਸ਼੍ਰੀ ਸੁਸ਼ੀਲ ਰਾਜਸਥਾਨੀ ਜੀ, ਇਹਨਾਂ ਸਾਡੇ ਪਿੱਛੇ ਬਿਹਾਈਂਡ ਦਾ ਸੀਨ ਇਹਨਾਂ ਦੀ ਕੜੀ ਮਿਹਨਤ ਹੈ, ਜਿਹੜੇ ਸਾਨੂੰ ਪਿਛਲੇ ਮਹੀਨੇ ਇੱਕ ਇੱਕ ਸਵਾ ਸਵਾ ਮਹੀਨਾ ਸਾਨੂੰ ਚਾਰ ਚਾਰ ਪੰਜ ਪੰਜ ਘੰਟੇ ਰੋਜ਼ ਰਾਤੀ ਤਕਰੀਬਨ ਅੱਠ ਤੋਂ ਲੈ ਕੇ ਗਿਆਰਾਂ ਬਾਰਾਂ ਵਜੇ ਤੱਕ ਰਾਤੀ ਰਿਹਰਸਲਾਂ ਕਰਦੇ ਆ। ਰਿਹਰਸਲਾਂ ਉੱਤੇ ਵੀ ਹਾਲੇ ਇੱਕ ਇੱਕ ਸੀਨ ਦੇ ਉੱਤੇ ਸਾਨੂੰ ਬਹੁਤ ਜ਼ਿਆਦਾ ਮਿਹਨਤ ਕਰਵਾਈ ਜਾਂਦੀ ਹੈ। ਮੇਰਾ ਇਕੱਲੇ ਦਾ ਨਹੀਂ, ਕੋਈ ਵੀ ਕਰੈਕਟਰ ਜਿੱਥੇ ਹਲਕਾ ਜਿਹਾ ਲੂਜ਼ ਹੈ, ਜਿੱਥੇ ਉਹਨੂੰ ਕਮੀ ਲੱਗ ਰਹੀ ਹੈ, ਉਹਦੇ ਉੱਤੇ ਬਹੁਤ ਕੜੀ ਲਗਨ ਤੇ ਮਿਹਨਤ ਕੀਤੀ ਜਾਂਦੀ ਹੈ ਜੀ। ਉਸ ਜਦੋਂ ਅਸੀਂ ਮਹੀਨੇ ਦੇ ਦੌਰਾਨ ਉਸ ਪੀਰੀਅਡ ਚੋਂ ਲੰਘਦੇ ਹਾਂ ਤੇ ਸਾਨੂੰ ਅੱਧੀ ਰਮਾਇਣ ਵਾਲੇ ਕੋਲੋਂ ਸਾਨੂੰ ਰਿਮਾਈਂਡ ਹੋ ਜਾਂਦੀ ਹੈ ਪਿਛਲੇ ਸਾਲ ਕੀ ਕੀਤਾ ਸੀ, ਇਹ ਕੀ ਦੁਬਾਰਾ ਅਸੀਂ ਅੱਗੇ ਪਰਫਾਰਮ ਕਰਨਾ ਹੈ, ਤੇ ਆਲਮੋਸਟ ਸਾਨੂੰ ਨੱਬੇ ਪਰਸੈਂਟ ਯਾਦ ਹੋ ਜਾਂਦਾ ਹੈ। ਕੋਈ ਦਸ ਪਰਸੈਂਟ ਅਗਰ ਕਿਤੇ ਕੁਝ ਮਿਸਟੇਕ ਹੁੰਦੀ ਵੀ ਹੈ, ਸਾਡੇ ਪਿੱਛੇ ਸਾਨੂੰ ਸਪੋਰਟ ਸਾਡੇ ਡਾਇਰੈਕਟਰ ਸਾਹਿਬ, ਸਾਡੇ ਪ੍ਰਧਾਨ ਦੀ ਰਹਿੰਦੀ ਹੈ ਵੀ ਇੱਥੇ ਇਹ ਟੱਚ ਹੈ, ਰੇਅਰ ਹੁੰਦਾ ਬਟ ਉਹ।
ਹੂੰ ਅੱਛਾ, ਜੇ ਗੱਲ ਕੀਤੀ ਜਾਵੇ ਰੋਲ ਦੀ, ਤੁਸੀਂ ਅਹ, ਇਸ ਰੋਲ ਦੇ ਵਿੱਚ ਤਿਆਰੀਆਂ ਦੀ ਗੱਲ ਕੀਤੀ ਜਾਵੇ, ਡਾਇਲੋਗ ਤਿਆਰ ਕਰਨੇ ਹੁੰਦੇ ਹੈਗੇ ਹਰੇਕ ਚੀਜ਼ ਦਾ ਰੋਲ ਵੀ ਕਰਨਾ ਹੁੰਦਾ ਹੈਗਾ, ਫਿਰ ਟਾਈਮਿੰਗ ਕੰਮ ਵੀ ਕਰਨਾ ਹੁੰਦਾ, ਆਪਦਾ ਘਰ ਦਾ ਵੀ ਪਰਸਨਲ ਕੰਮ ਹੁੰਦਾ ਹੈ, ਜੌਬ ਵੀ ਕਰਨੀ ਹੈ, ਇਹ ਟਾਈਮ ਕਿਵੇਂ ਸਪੇ- ਅਹ, ਉਹ ਕਰਦੇ ਹੋ?
ਜੀ, ਇਹਨਾਂ ਪਿੱਛੇ ਤਾਂ ਜੀ ਮੈਂ ਵੈਸੇ ਆਪਣੇ ਪ੍ਰਭੂ ਰਾਮ ਜੀ ਦਾ ਹੀ thanks ਕਰਾਂਗਾ। ਪ੍ਰਭੂ ਰਾਮ ਜੀ ਦੀ ਕਿਰਪਾ ਹੈ, ਉਹਨਾਂ ਦਾ ਹੀ ਆਸ਼ੀਰਵਾਦ ਹੈ।
ਹੂੰ
ਇਨ ਦਿਨਾਂ ਚ ਆ ਕੇ ਪ੍ਰਭੂ ਰਾਮ ਇੱਕ ਐਕਸਟਰਾ ਐਨਰਜੀ ਸਾਡੇ ਬਾਡੀ 'ਚ ਐਸੀ ਦੇ ਦਿੰਦਾ ਕਿ ਅਸੀਂ ਹਰ ਕੰਮ ਨੂੰ ਪਰਪੱਕਵਾ ਹੋ ਜਾਈਦੇ, ਪੱਕੇ ਹੋ ਜਾਂਦੇ ਆ। ਜਿਹੜੇ ਰਮਾਇਣ ਦੇ ਵਾਸਤੇ ਸਾਡੀ ਭਗਤੀ ਭਾਵ ਪਰਮਾਤਮਾ ਵੱਲੋਂ ਆਉਂਦੀ ਹੈ, ਉਹ ਅਸੀਂ ਕਰਨੀ ਕਰਨੀ ਹੈ, ਚਾਹੇ ਕੁਝ ਵੀ ਹੋ ਜੇ।
ਹੂੰ ਹੂੰ
ਕੰਮ ਤੋਂ ਅਸੀਂ ਆਨੇ ਆ, ਜ਼ਿਆਦਾ ਜ਼ਿਆਦਾ ਹੋਏਗਾ ਕਿਸੇ ਵੇਲੇ ਲੇਟ ਹੁੰਦੇ ਆ ਤੇ ਅੱਠ ਦੀ ਜਗ੍ਹਾ ਨੌ ਪਹੁੰਚਾਂਗਾ ਮੈਂ, ਲੇਕਿਨ ਰਿਹਰਸਲ ਤੇ ਚਾਹੇ ਇੱਕ ਘੰਟੇ ਦੋ ਘੰਟੇ ਵਾਸਤੇ ਜਾਵਾਂ, ਚਾਰ ਘੰਟੇ ਨਾ ਸਹੀ ਦੋ ਘੰਟੇ ਵਾਸਤੇ ਜਾਵਾਂ, ਲੇਕਿਨ ਮੈਂ ਜਾਵਾਂਗਾ, ਆਪਣੇ ਹਿੱਸੇ ਦੀ ਰਿਹਰਸਲ ਸਾਡੀ ਹੋਣੀ ਹੋਣੀ ਹੈ।
ਹੂੰ
ਤੇ ਸਵੇਰ ਉੱਠ ਕੇ ਅਸੀਂ ਉਹੀ ਗੱਲ ਪੰਦਰਾਂ ਵੀਹ ਮਿੰਟ ਬਾਡੀ ਨੂੰ ਕੁਝ ਰਹਿੰਦਾ, ਲੇਕਿਨ ਪ੍ਰਭੂ ਰਾਮ ਵੈਸੀ ਹਿੰਮਤ ਬਖਸ਼ ਦਿੰਦੇ ਆ। ਥੋੜਾ ਬਹੁਤ ਹਲਕਾ ਫੁਲਕਾ ਅੱਗੇ ਪਿੱਛੇ ਟਾਈਮ ਦੀ ਐਡਜਸਟਮੈਂਟ ਕੁਝ ਆਫਿਸ 'ਚ ਕਰ ਲਈਦੀ ਹੈ, ਬਾਕੀ ਰਮਾਇਣ ਦੇ ਨਾਲ ਤੇ ਹੈਗਾ ਹੀ ਹੈ।
ਤੁਸੀਂ ਇਹ ਰੋਲ ਅਦਾ ਕਰ ਰਹੇ ਹੋ ਦੋਨੋਂ ਭੈਣ ਅ, ਭਰਾ ਭਰਾ। ਜੇ ਗੱਲ ਕੀਤੀ ਜਾਵੇ, ਘਰਦਿਆਂ ਨੇ ਟੋਕਿਆ ਨਹੀਂਗਾ ਵੀ ਤੁਸੀਂ ਰਾਮ ਤੇ ਰਾਵਣ ਦਾ, ਹਾਲਾਂਕਿ ਇਹਨਾਂ ਦੀ ਦੁਸ਼ਮਣਾਈ ਇੰਨੀ ਸੀਗੀ? ਕਿੰਨਾ ਕੁ ਪਿਆਰ ਹੈ ਤੁਹਾਡਾ ਜੇ ਗੱਲ ਕੀਤੀ ਹੋਵੇ, ਇਕੱਠੇ ਰਹਿੰਦੇ ਹੋ?
ਬਿਲਕੁਲ ਜੀ, ਅਸੀਂ ਇਕੱਠੇ ਰਹਿੰਦੇ ਹਾਂ ਬਚਪਨ ਤੋਂ। ਪ੍ਰਮਾਤਮਾ ਦੀ ਬਹੁਤ ਕਿਰਪਾ ਹੈ ਸਾਡੇ ਤੇ, ਪ੍ਰਭੂ ਰਾਮ ਜੀ ਦੀ। ਹੁਣ ਜਿਵੇਂ ਤੁਸੀਂ ਪੁੱਛਿਆ ਪਹਿਲੀ ਗੱਲ ਵੀ ਘਰਦਿਆਂ ਨੇ ਰੋਕਿਆ ਟੋਕਿਆ ਨਹੀਂ, ਮੈਂ ਦੱਸਣਾ ਚਾਹਾਂਗਾ, ਜਿਵੇਂ ਲੰਕੇਸ਼ ਨੇ ਦੱਸਿਆ ਕਿ ਸਾਡੇ ਮੇਰੇ ਪਿਤਾ ਜੀ ਸ਼੍ਰੀ ਕੁਲਦੀਪ ਕੁਮਾਰ ਜੀ ਭੋਲਾ ਰੇਲਵੇ ਡਰਾਮਾਟਿਕ ਕਲੱਬ 'ਚ ਕਿਸੇ ਵੇਲੇ ਬਹੁਤ ਸੋਹਣਾ ਰੋਲ ਕਰਦੇ ਰਹੇ ਰਾਵਣ ਦਾ। ਉਹ ਜੀਨਸ ਫੈਕਟਰੀ ਸਾਡੇ 'ਚ ਹੈਗੇ ਆ। ਤੇ ਜਦੋਂ ਮੈਂ ਪਹਿਲੀ ਵਾਰੀ ਸਟੇਜ ਤੇ ਉਤਰਨਾ ਸੀ, ਮੈਂ ਕੰਡੀਸ਼ਨਲ ਉਤਰਿਆ ਸੀ, ਮੈਨੂੰ ਇੰਨਾ ਨਹੀਂ ਪਤਾ ਸੀ ਸਟੇਜ ਬਾਰੇ। ਮੈਂ ਉੱਥੋਂ ਕੰਡੀਸ਼ਨ ਇਹੀ ਕੀਤੀ ਸੀ ਕਿ ਮੈਂ ਰਾਵਣ ਦਾ ਪਲੇ ਕਰਾਂਗਾ। ਮੈਂ ਚਾਰ ਦਿਨ ਰਿਹਰਸਲ ਤੇ ਵੀ ਗਿਆ। ਜਦੋਂ ਰਿਹਰਸਲ ਸਟਾਰਟ ਹੋ ਗਈ, ਮੇਰਾ ਗਲਾ ਬੈਠਿਆ, ਸ਼ੁਰੂ 'ਚ ਬਹਿੰਦਾ ਨਵੇਂ ਆਰਟਿਸਟ ਦਾ। ਤੇ ਮੇਰੇ ਮੰਮਾ ਨੇ ਪੁੱਛਿਆ ਵੀ ਹਾਂਜੀ, ਕਾਹਦਾ ਰੋਲ ਕਰ ਰਿਹਾ ਬੇਟਾ? ਮੈਂ ਕਿਹਾ ਰਾਵਣ ਦਾ। ਮੇਰੇ ਮੰਮਾ ਨੇ ਮੈਨੂੰ ਡਾਂਟ ਕੇ, ਘਰੇ ਬਹੁਤ ਜ਼ਿਆਦਾ ਸਾਡੇ ਕਲੇਸ਼ ਹੋਇਆ। ਮੇਰੀ ਮੰਮਾ ਕਹਿੰਦਾ ਤੂੰ ਮੰਤਰੀ ਦਾ ਰੋਲ ਕਰ ਲੈ, ਮੈਨੂੰ ਕੋਈ ਆਬਜੈਕਸ਼ਨ ਨਹੀਂ, ਬਟ ਰਾਵਣ ਦਾ ਨਹੀਂ ਕਰਨਾ।
ਕਾਰਨ?
ਉਹਦਾ ਰੀਜ਼ਨ ਹੈ ਸੀ ਸਰ ਕੁਝ ਜਿਵੇਂ ਵਹਿਮ ਕਹਿ ਲਓ। ਅੱਜ ਕੱਲ ਮੇਰੇ ਪਾਪਾ ਰਾਵਣ ਦਾ ਬਹੁਤ ਸੋਹਣਾ ਰੋਲ ਕਰਦੇ ਰਹੇ ਆ, ਲੇਕਿਨ ਪ੍ਰਮਾਤਮਾ ਨੇ ਛੋਟੀ ਜਿਹੀ ਉਮਰ 'ਚ ਉਹਨਾਂ ਨੂੰ ਆਪਣੇ ਚਰਨਾਂ 'ਚ ਬੁਲਾ ਲਿਆ। ਜਦੋਂ ਮੈਂ ਪੰਜ ਸਾਲ ਦਾ ਸੀਗਾ, ਲੰਕੇਸ਼ ਅੱਜ ਜੋ ਰੋਲ ਕਰ ਰਿਹਾ ਸੀ, ਉਹ ਸਵਾ ਦੋ ਢਾਈ ਸਾਲ ਦੇ ਸੀਗੇ ਜਦੋਂ ਸਾਡੇ ਫਾਦਰ ਸਾਹਿਬ ਇਸ ਜਹਾਨ ਨੂੰ ਛੱਡ ਕੇ, ਇਸ ਦੁਨੀਆ ਨੂੰ ਛੱਡ ਕੇ ਚਲੇ ਗਏ ਸੀ। ਮੇਰਾ ਸਭ ਤੋਂ ਛੋਟਾ ਤੀਸਰਾ ਭਰਾ ਸੀ, ਉਹ ਸਵਾ ਮਹੀਨੇ ਦਾ ਸੀਗਾ ਜਦੋਂ ਰਾਵਣ ਦਾ ਕਿਰਦਾਰ ਕਰਨ ਵਾਲੇ ਸਾਡੇ ਪਿਤਾ ਜੀ ਦੁਨੀਆ 'ਚੋਂ ਚਲੇ ਗਏ ਸੀ। ਉਹ ਇੱਕ ਵਹਿਮ ਸਾਡੇ ਪਰਿਵਾਰ 'ਚ ਬੈਠ ਗਿਆ ਸੀ ਵੀ ਇੰਨਾ ਹੋਣਹਾਰ, ਮੇਰੇ ਪਾਪਾ ਨਿੱਜੀ ਲਾਈਫ ਦੇ ਵਿੱਚ ਬਹੁਤ ਹੋਣਹਾਰ ਸੀਗਾ, ਵੀ ਚਲੇ ਗਏ, ਇਸ ਲਈ ਰਾਵਣ ਦਾ ਰੋਲ ਨਹੀਂ ਕਰਨਾ। ਉਹ ਮੇਰੇ ਮੰਮਾ ਨੇ ਚਾਰ ਪੰਜ ਦਿਨ ਮੈਨੂੰ ਘਰੋਂ ਨਹੀਂ ਜਾਣ ਦਿੱਤਾ। ਕਲੱਬ ਵਾਲੇ ਆਏ, ਉਹਨਾਂ ਚੋਂ ਫਿਰ ਦੁਬਾਰਾ ਉਹਨਾਂ ਨੇ ਕਿਹਾ ਨਹੀਂ ਜੀ, ਰਾਵਣ ਦਾ ਨਹੀਂ ਕਰੇਗਾ, ਅਸੀਂ ਰਾਮ ਦਾ ਕਰਾਵਾਂਗੇ। ਬਸ ਪ੍ਰਭੂ ਦੀ ਲੀਲਾ ਐਸੀ ਹੋਈ ਕਿ ਆ ਗਏ, ਰਾਮ ਦਾ ਰੋਲ ਨਿਭਾਉਂਦੇ ਆ ਰਹੇ ਹਾਂ। ਰਹੀ ਗੱਲ ਹੁਣ ਪ੍ਰੇਮ ਭਾਵ ਦੀ, ਸਟੇਜ ਤੱਕ ਸਾਡਾ ਸਿਰਫ ਰਾਮ ਰਾਵਣ ਹੈ, ਘਰੇ ਸਾਡਾ ਅੱਜ ਵੀ ਪਿਆਰ ਹੈ। ਅਹ ਜਿਹੜੇ ਰਾਵਣ ਦੀ ਭੂਮਿਕਾ ਨਵੀਨ ਜੀ ਨਿਭਾ ਰਹੇ ਆ, ਇਹ ਬਾਜ਼ਾਰ ਚ ਹੁੰਦੇ ਕਰੀ ਮੈਨੂੰ ਫੋਨ ਕਰਨਗੇ, ਵੀਰੇ ਕੀ ਖਾਣਾ ਹੈ, ਕੁਝ ਖਾਣਾ ਪੀਣਾ ਹੈ, ਮਿੱਠਾ ਪਾਨ ਲੈਣ ਲੱਗਾ, ਖਾਓਗੇ? ਇਹ ਛੋਟੀ ਛੋਟੀ ਗੱਲਾਂ ਘਰੇ ਆ ਕੇ ਕਰੀ ਮੈਂ ਮਿਸ ਕਰਦਾ ਹਾਂ ਵੀ ਕਿੱਥੇ ਆ, ਫਲਾਣੀ ਜਗ੍ਹਾ ਆਜਾ, ਘਰੇ ਆਜਾ, ਰੋਟੀ ਖਾਣਾ, ਰੋਟੀ ਬਣ ਰਹੀ ਆ ਜਾ। ਸੋ ਸਾਡਾ ਆਪਸੀ, ਸਾਡਾ ਪ੍ਰਮਾਤਮਾ ਦੀ ਕਿਰਪਾ ਨਾਲ ਬਹੁਤ ਪਿਆਰ ਹੈ। ਸਟੇਜ ਦੇ ਉੱਤੇ ਜ਼ਰੂਰ ਅਸੀਂ ਇੱਕ ਦੂਜੇ ਦੇ ਆਪੋਜ਼ਿਟ ਨਜ਼ਰ ਆਉਂਦੇ ਹਾਂ, ਲੇਕਿਨ ਰੀਅਲ ਲਾਈਫ ਦੇ ਵਿੱਚ ਅਸੀਂ ਬਿਲਕੁਲ ਘਿਓ ਖਿਚੜੀ ਹਾਂ।
ਅੱਛਾ, ਕਲਯੁਗ ਚੱਲ ਰਿਹਾ ਹੁਣ, ਜੇ ਭੈਣ ਭਰਾ, ਤੁਸੀਂ ਭਰਾ ਦੀ ਗੱਲ ਕੀਤੀ, ਭਰਾ ਭਰਾ ਦੀ, ਅੱਜ ਕੱਲ ਲੱਗਦਾ ਹੈ ਤੁਸੀਂ ਵੀ ਇਹ ਅ, ਇਸ ਤਰ੍ਹਾਂ ਤੁਸੀਂ ਤਾਂ ਇਕੱਠੇ ਹੋ, ਕੀ ਮੈਸੇਜ ਹੈ ਤੁਹਾਡੇ ਵੱਲੋਂ ਜਿਹੜੇ ਅ, ਭਰਾ ਭਰਾ ਜਿਹੜੇ ਇਕੱਠੇ ਨਹੀਂ ਰੱਖਦੇ, ਇੱਕ ਦੂਜੇ ਨਾਲ ਭੇਦਭਾਵ ਰੱਖਦੇ ਆ?
ਦੇਖੋ ਜੀ, ਮੈਂ ਹਮੇਸ਼ਾ ਇੱਕ ਗੱਲ ਕਹਿੰਦਾ ਆਇਆ, ਆਪਣੇ ਸਨਾਤਨ ਨੂੰ ਹਮੇਸ਼ਾ ਸੰਭਾਲ ਕੇ ਰੱਖੋ, ਸਾਡੀ ਅਸਲੀ ਧਰੋਹਰ ਇਹੀ ਹੈ। ਔਰ ਪ੍ਰਭੂ ਰਾਮ ਦੇ ਚਰਨਾਂ ਨਾਲ ਲੱਗੋ, ਰਮਾਇਣ ਪੜ੍ਹੋ, ਰਮਾਇਣ ਸਮਝੋ, ਰਮਾਇਣ ਨੂੰ ਆਪਣੇ ਜੀਵਨ 'ਚ ਉਤਾਰੋ। ਜਿਵੇਂ ਤੁਸੀਂ ਕੁਐਸਚਨ ਲੱਗਿਆ ਵੀ ਅੱਜ ਕੱਲ੍ਹ ਭਰਾ ਭਰਾ 'ਚ ਨਹੀਂ ਹੈ, ਮੈਂ ਕਹਿੰਦਾ ਜੀ ਭਰਾਵਾਂ ਨੂੰ ਹਮੇਸ਼ਾ, ਸਾਡੇ ਸ਼ਾਸਤਰ ਕਹਿੰਦੇ ਭਰਾ ਆਪਣੀਆਂ ਬਾਹਾਂ ਹੁੰਦੇ ਆ।
ਪਿਓ ਦਾ ਵੀ ਦਰਜਾ।
ਪਿਓ ਦਾ ਵੀ ਦਰਜਾ, ਬੜੇ ਭਰਾ ਨੂੰ ਸਾਡੇ ਸਨਾਤਨ ਧਰਮ 'ਚ ਪਿਓ ਦਾ ਦਰਜਾ ਦਿੱਤਾ ਗਿਆ ਹੈ। ਤੇ ਮੈਂ ਹਮੇਸ਼ਾ ਇੱਕ ਗੱਲ ਕਹਿਣਾ ਚਾਹੂੰਗਾ, ਆਪਣੇ ਭੈਣ ਭਰਾ, ਆਪਣੇ ਭਰਾ, ਆਪਣੇ ਪਰਿਵਾਰ ਨਾਲ ਹਮੇਸ਼ਾ ਮੋਹ ਪਿਆਰ ਚ ਰੱਖੋ। ਪੈਸਾ ਇੱਕ ਦਿਨ ਹੈ, ਦੋ ਦਿਨ ਹੈ, ਤਿੰਨ ਦਿਨ ਹੈ, ਇੱਕ ਦਿਨ ਆ ਕੇ ਸਾਥ ਛੱਡ ਜਾਏਗਾ, ਲੇਕਿਨ ਅੰਤ ਸਮੇਂ ਤੱਕ ਇਨਸਾਨ ਦਾ ਰਿਸ਼ਤਾ ਹੀ ਇਨਸਾਨ ਨਾਲ ਰਹਿੰਦਾ ਹੈ। ਜੋ ਸਾਨੂੰ ਸਭ ਤੋਂ ਬੜੀ ਧਰੋਹਰ ਜਿਹੜੀ ਸਾਨੂੰ ਗਿਫਟ ਮਿਲਿਆ ਪਰਮਾਤਮਾ ਵੱਲੋਂ ਸਾਡੇ ਰਿਸ਼ਤਿਆਂ ਦਾ, ਉਸ ਰਿਸ਼ਤਿਆਂ ਨੂੰ ਸੰਭਾਲੋ, ਪੈਸਾ ਆਣੀ ਜਾਣੀ ਚੀਜ਼, ਅੱਜ ਹੈ ਕੱਲ ਫੇਰ ਆ ਜਾਏਗਾ, ਅੱਜ ਗਿਆ ਕੱਲ ਫੇਰ ਆ ਜਾਏਗਾ, ਲੇਕਿਨ ਰਿਸ਼ਤਾ ਇੱਕ ਵਾਰੀ ਗਿਆ ਉਹ ਮੁੜ ਕੇ ਕਦੀ ਜ਼ਿੰਦਗੀ 'ਚ ਨਹੀਂ ਆਉਂਦਾ। ਆਪਣੇ ਰਿਸ਼ਤੇ ਨਾਲ ਪਿਆਰ ਕਰੋ, ਪ੍ਰਭੂ ਦੇ ਚਰਨਾਂ ਨਾਲ ਪਿਆਰ ਕਰੋ, ਉਹਨਾਂ ਦੇ ਚਰਨਾਂ 'ਚ ਹਮੇਸ਼ਾ ਲੱਗੇ ਰਹੋ। ਅੱਗੇ ਪ੍ਰਭੂ ਰਾਮ ਤੁਹਾਨੂੰ ਖੁਦ ਸੰਭਾਲਣਗੇ। ਜਦ ਤੁਸੀਂ ਹੱਥ ਖੜੇ ਕਰਕੇ ਸਰੈਂਡਰ ਕਰੋਗੇ ਪਰਮਾਤਮਾ ਨੂੰ, ਪਰਮਾਤਮਾ ਤੁਹਾਡੀ ਬਾਂਹ ਫੜ ਕੇ ਤੁਹਾਨੂੰ ਆਪੇ ਸਹੀ ਰਸਤੇ, ਨੇਕ ਰਸਤੇ ਤੇ ਲੈ ਕੇ ਜਾਣਗੇ।
ਅੱਛਾ, ਬੱਚੇ ਵੀ ਤੁਹਾਡਾ ਰੋਲ ਕਰ ਰਹੇ ਨੇਗੇ ਇਹਦਾ?
ਨਹੀਂ, ਬੱਚੇ ਨਹੀਂ ਕਰ ਰਹੇ ਜੀ, ਨਹੀਂ ਕਰਦੇ। ਮੇਰੇ ਕੋਲ ਬੇਬੀ ਨਹੀਂ ਹੈ, ਹਾਂ, ਤੇ ਬੱਚੇ ਰੋਲ ਨਹੀਂ ਕਰਦੇ, ਲੇਕਿਨ ਹਾਂ ਘਰ ਦਾ ਮਾਹੌਲ ਜ਼ਰੂਰ ਭਗਤੀ ਮਾਹੌਲ ਹੈ। ਭਗਵਾਨ ਕ੍ਰਿਸ਼ਨ ਜੀ ਦਾ, ਭਗਵਾਨ ਸ਼ਿਵ ਦਾ, ਰਾਮ ਜੀ ਦਾ ਮੈਂ ਬਹੁਤ ਉਪਾਸਕ ਹਾਂ। ਘਰੇ ਬਸ ਇਹਨਾਂ ਦੀ ਧੁਨ 'ਚ ਹੀ ਰਹਿੰਦੇ, ਪੂਰਾ ਸਾਲ ਕਦੋਂ ਇਹਨਾਂ ਦੇ ਭਜਨਾਂ 'ਚ ਨਿਕਲ ਜਾਂਦਾ, ਬਸ ਪਤਾ ਹੀ ਨਹੀਂ ਲੱਗਦਾ।
ਅੱਛਾ, ਅ, ਜਿਹੜੇ ਨੌਂ ਦਿਨ ਦਸ ਦਿਨ ਤੁਸੀਂ ਰਾਮ ਲੀਲਾ ਕਰ ਰਹੇ ਹੋ ਨਾ, ਉਸ ਤੋਂ ਬਾਅਦ ਜੇ ਮੰਨ ਲਓ ਅ, ਜਦੋਂ ਇਹ ਸਮਾਪਤ ਹੋ ਜਾਂਦੀ ਹੈਗੀ ਰਾਮਲੀਲਾ, ਉਸ ਤੋਂ ਬਾਅਦ ਫਿਰ ਮਨ 'ਚ ਕਿਸ ਤਰ੍ਹਾਂ ਦਾ ਉਹ ਰਹਿੰਦਾ ਹੈਗਾ ਜੀ?
ਮੈਂ ਅੱਗੇ ਹੁਣੇ ਵੀ ਦਸ ਮਿੰਟ ਪਹਿਲਾਂ ਅੰਦਰ ਹੱਸ ਰਿਹਾ ਸੀ, ਮੈਂ ਕਿਹਾ ਕੱਲ ਕੱਲ ਦਾ ਦਿਨ ਰਹਿ ਗਿਆ, ਅਗਲੇ ਆਉਣ ਵਾਲਾ ਇੱਕ ਮਹੀਨਾ ਸਾਨੂੰ ਬਹੁਤ ਭਾਰੀ ਲੱਗਦਾ ਜੀ। ਸਾਡਾ ਬਿਲਕੁਲ ਵੀ ਘਰੇ ਮਨ ਨਹੀਂ ਲੱਗਦਾ। ਬਹੁਤ ਜ਼ਿਆਦਾ ਅਸੀਂ ਆਪਣੀ ਕਲੱਬ ਨੂੰ, ਕਲੱਬ ਦੇ ਸਾਰੇ ਮੈਂਬਰਾਂ ਨੂੰ ਇੰਨਾ ਯਾਦ ਕਰਦੇ ਹਾਂ ਔਰ ਦਿਨ 'ਚ ਇੱਕ ਇੱਕ ਮੈਂਬਰ ਨੂੰ ਕਰੀ। ਹੁਣ ਜਿਵੇਂ ਮਨੋਜ ਜੀ ਨੇ, ਮਨੋਜ ਨੂੰ ਫੋਨ, ਚਾਚਾ ਜੀ ਹੁਣ ਦੁਬਾਰਾ ਕੁਝ ਕਰ ਲਈਏ, ਉਹ ਭਾਈ ਕੁਝ ਕਰ ਲਈਏ। ਅਸੀਂ ਇੰਨੇ ਅਗਰੈਸਿਵ ਰਹਿੰਦੇ ਵੀ ਨਾਲ ਦੇ ਨਾਲ ਕੁਝ ਨਾ ਕੁਝ ਕਲਿੱਕ ਹੋਣਾ ਚਾਹੀਦਾ।
ਇੰਨੇ 'ਚ ਸਾਲ ਟੱਪ ਜਾਂਦਾ।
ਇੰਨੇ ਸਾਲ ਟੱਪ ਜਾਂਦਾ। ਇਨ ਬਿਟਵੀਨ ਵੀ ਅਸੀਂ ਮਿਲਦੇ। ਸਾਡੀ ਕਲੱਬ ਦੀ ਸਭ ਤੋਂ ਬੜੀ ਖੂਬੀ ਇਹੀ ਹੈ, ਬਾਕੀ ਕਲੱਬਾਂ 'ਚ ਮੈਂ ਹਾਲ ਦੇਖਿਆ, ਰਮਾਇਣ ਕਰਨਗੇ ਉਸ ਤੋਂ ਬਾਅਦ ਸਾਰੇ ਖਿਲਰ ਜਾਂਦੇ ਆ, ਸਾਲ ਮਗਰ ਇਕੱਠੇ ਹੁੰਦੇ ਆ, ਲੇਕਿਨ ਸਾਡੇ ਕਲੱਬ 'ਚ ਐਸਾ ਨਹੀਂ ਹੈ। ਸਾਡਾ ਕਲੱਬ ਕਲੱਬ ਨਹੀਂ ਹੈ, ਇੱਕ ਪਰਿਵਾਰ ਹੈ ਔਰ ਬਹੁਤ ਹੀ ਪ੍ਰਮਾਤਮਾ ਦੀ ਕਿਰਪਾ ਨਾਲ ਸੋਹਣਾ ਪਰਿਵਾਰ ਹੈ। ਇਸ ਇਹਦੀ ਖੂਬਸੂਰਤੀ ਹੈ ਕਿ ਅਸੀਂ ਸਾਰਾ ਸਾਲ ਇੱਕ ਦੂਸਰੇ ਨਾਲ ਜੁੜੇ ਰਹਿੰਦੇ ਹਾਂ, ਇੱਕ ਦੂਸਰੇ ਦੇ ਪਰਿਵਾਰਿਕ ਤੌਰ ਤੇ ਅਸੀਂ ਆਉਂਦੇ ਜਾਂਦੇ, ਦੁੱਖ ਦਰਦ 'ਚ ਹਮੇਸ਼ਾ ਸ਼ਾਮਿਲ ਹਾਂ। ਸਾਨੂੰ ਇਸ ਲਈ ਸਾਲ ਦਾ ਕੋਈ ਪਤਾ ਨਹੀਂ ਲੱਗਦਾ ਸਾਲ ਟੱਪਿਆ ਕਦੋਂ।
ਬਿਲਕੁਲ, ਇਹ ਪਾਵਨ ਧਰਤੀ ਬਠਿੰਡਾ ਦੇ ਵਿੱਚ ਪਿਛਲੇ ਪੰਤਾਲੀ ਸਾਲਾਂ ਤੋਂ ਇਹ ਰਾਮਲੀਲਾ ਚੱਲ ਰਹੀ ਹੈ। ਯੂਨਾਈਟਿਡ ਥੀਏਟਰ ਪ੍ਰਬੰਧਕ ਕਮੇਟੀ, ਇਹ ਜਿਹੜੇ ਕਿ ਪਰਿਵਾਰ, ਇਹਨਾਂ ਦੇ ਪਰਿਵਾਰ ਦੇ ਹੀ ਰੋਲ ਜਿਹੜੇ ਕੀ ਕਰਦੇ ਨੇਗੇ। ਸਾਡੇ ਨਾਲ ਮਨੋਜ ਜਿੰਦਲ ਪ੍ਰਧਾਨ ਜੀ ਨੇਗੇ, ਜਿਨ੍ਹਾਂ ਦੀ ਪੰਜ ਪੀੜ੍ਹੀਆਂ ਹੋ ਗਈਆਂ, ਪੰਜਾਂ ਪੀੜ੍ਹੀਆਂ ਦੇ ਜਿਹੜੇ ਪਰਿਵਾਰ ਇਸ ਰਾਮਲੀਲਾ ਦਾ ਆਯੋਜਨ ਕਰ ਰਹੇ ਨੇ ਤੇ ਲੋਕਾਂ ਨੂੰ ਇੱਕ ਘਰ ਘਰ ਜਾ ਕੇ ਰਾਮ ਨਾਮ ਦਾ ਮੈਸੇਜ ਦੇ ਰਹੇ ਨੇਗੇ। ਪ੍ਰਧਾਨ ਜੀ, ਇਸ ਰਾਮਲੀਲਾ ਦਾ ਆਯੋਜਨ ਕਰ ਰਹੇ ਨੇ ਤੇ ਲੋਕਾਂ ਨੂੰ ਇੱਕ ਘਰ ਘਰ ਜਾ ਕੇ ਰਾਮ ਨਾਮ ਦਾ ਮੈਸੇਜ ਦੇ ਰਹੇ ਨੇਗੇ। ਪ੍ਰਧਾਨ ਜੀ, ਇਹ ਬੱਚੇ ਵੀ ਤੁਹਾਡੇ ਕਹਿ ਰਹੇ ਆ ਵੀ ਰਾਮਲੀਲਾ ਦਾ ਰੋਲ ਕਰ ਰਹੇ ਨੇਗੇ, ਅੱਗੇ ਕਿੰਨੀ ਕੁ ਪੀੜ੍ਹੀਆਂ ਹੋਰ ਚੱਲਦੀ ਆ ਰਹੀ ਹੈ ਜਿਸ ਤਰ੍ਹਾਂ ਜੇ ਗੱਲ?
ਦੇਖੋ ਜੀ, ਬਹੁਤ ਪੁਰਾਣੀ ਕਲੱਬ ਹੈ ਸਾਡੀ, ਅੰਗਰੇਜ਼ਾਂ ਵੇਲੇ ਦੀ ਕਲੱਬ ਹੈ ਇਹ, ਤੇ ਸਾਡੇ ਬੱਚੇ ਅਸੀਂ ਇਨਵੋਲਵ ਕੀਤੇ ਵਿੱਚ ਇਹਦੇ। ਮੇਰੀ ਪੋਤੀ ਹੈ ਪੰਜ ਸਾਲ ਦੀ, ਦੋਹਤਾ ਮੇਰਾ ਛੇ ਸਾਲ ਦਾ, ਉਹ ਵੀ ਰੋਲ ਕਰ ਰਿਹਾ ਹੈ। ਉਹ ਛੋਟੇ ਹਨੂੰਮਾਨ ਜੀ ਦਾ ਕੀਤਾ ਸੀ ਤੇ ਅ, ਪੋਤੀ ਨੇ ਮੇਰੀ ਨੇ ਕੱਲ ਦੁਰਗਾ ਮਾਤਾ ਬਣੀ ਸੀਗੀ। ਸਾਡਾ ਮੇਰਾ ਭਤੀਜਾ ਹੈ, ਉਹ ਲਕਸ਼ਮਣ ਦਾ ਰੋਲ ਅਦਾ ਕਰ ਰਿਹਾ ਹੈ। ਤੇ ਜਿਹੜਾ ਮੈਂ ਜਿਵੇਂ ਕਿ ਤੁਸੀਂ ਪੁੱਛਿਆ ਸੀਗਾ ਰਾ- ਰਾਵਣ ਤੇ ਰਾਮ ਦਾ, ਇਹ ਰਾਵਣ ਨੇ ਉਧਾਰ ਕਰਾਉਣਾ ਸੀ ਰਾਮ ਤੋਂ। ਉਹਨਾਂ ਨੂੰ ਪਤਾ ਸੀਗਾ, ਰਾਵਣ ਨੂੰ ਪਤਾ ਸੀ ਮੇਰੀ ਮੁਕਤੀ ਰਾਮ ਦੇ ਹੱਥੋਂ ਨਹੀਂ ਹੈ, ਇਸ ਕਰਕੇ ਉਹਨਾਂ ਨੇ ਬੈਰ ਪਾਇਆ ਸੀ। ਮਾਂ ਨੂੰ ਚੁੱਕਣ ਤੋਂ ਪਹਿਲਾਂ ਉਹਨਾਂ ਨੇ ਮਾਂ ਨੂੰ ਮਾਂ ਸੰਬੋਧਿਤ ਕੀਤਾ, ਸੀਤਾ ਮਾਤਾ ਦੁਰਗਾ ਦਾ ਅਵਤਾਰ ਸਮਝਦੇ ਸੀ ਰਾਵਣ ਜੀ। ਜਦੋਂ ਅਸੀਂ ਸਾਡੀ ਕਲੱਬ 'ਚ ਇੱਕ ਵਿਸ਼ੇਸ਼ਤਾ ਇਹ ਹੈ ਰਾਵਣ ਜੀ ਕਰਨ ਉਹ ਉਹਨੂੰ ਅਹ, ਸ਼ਕਤੀ ਨਾਲ ਲੈ ਕੇ ਜਾਣਗੇ, ਉਹਨੂੰ ਟੱਚ ਵੀ ਨਹੀਂ। ਜਦੋਂ ਉੱਥੋਂ ਹਰਨ ਹੋ ਗਿਆ, ਉਸ ਤੋਂ ਬਾਅਦ ਉਹਨਾਂ ਦੇ ਪੈਰੀ ਹੱਥ ਲਾਉਣਗੇ, ਉਹਨਾਂ ਤੋਂ ਮਾਫੀ ਮੰਗਣਗੇ।
ਤਾਂ ਬਿਲਕੁਲ ਹੋਰ ਵੀ ਪ੍ਰਬੰਧਕ ਕਮੇਟੀ ਦੇ ਮੈਂਬਰ ਨੇਗੇ। ਪ੍ਰਧਾਨ ਜੀ, ਕਿੰਨਾ ਸਮਾਂ ਹੋ ਗਿਆ? ਸਭ ਤੋਂ ਪਹਿਲਾਂ ਯੂਨਾਈਟਿਡ ਥੀਏਟਰ ਪ੍ਰਬੰਧਕ ਕਮੇਟੀ ਕਿਸ ਨੇ ਖੜੀ ਕੀਤੀ ਸੀ? ਉਸ ਤੋਂ ਬਾਅਦ ਰਾਮ ਨਾਮ ਦਾ ਨਾਮ ਜਿਹੜਾ ਘਰ ਘਰ ਪਹੁੰਚਾਉਣਾ, ਉਹ ਕੀ?
ਜੈ ਸਿਆ ਰਾਮ ਜੀ। ਇਹ ਯੂਨਾਈਟਿਡ ਥੀਏਟਰ ਬਿਫੋਰ ਪਾਰਟੀਸ਼ਨ ਤੋਂ ਚੱਲ ਰਿਹਾ ਜੀ। ਮੇਰੇ ਫਾਦਰ ਸਾਹਿਬ ਸਵਰਗੀ ਪੰਡਿਤ ਖਲੀਲੀ ਜੀ, ਜਿਹੜੇ ਕਿ ਤਕਰੀਬਨ ਦਸਵੀਂ ਕਲਾਸ ਤੋਂ ਮੈਨੂੰ ਜਿੱਥੋਂ ਤੱਕ ਧਿਆਨ ਹੈ ਉਹ ਰਾਮ ਦਾ ਰੋਲ, ਛੋਟੇ ਰਾਮ ਦਾ ਰੋਲ ਕਰਦੇ ਸੀ। ਮੇਰੇ ਤਾਇਆ ਜੀ ਜਿਹੜੇ ਕਿ ਬਾਅਦ ਚ ਫਿਲਮ ਲਾਈਨ 'ਚ ਚਲੇ ਗਏ ਸੀ, ਬੰਬੇ ਚਲੇ ਗਏ ਸੀ। ਮੇਰੇ ਚਾਚਾ ਜੀ ਜਿਹੜੇ ਇੰਦੌਰ ਇਸ ਵੇਲੇ ਡਾਕਟਰ ਹੈ, ਉਹਨਾਂ ਨੇ ਵੀ ਲਵ ਕੁਸ਼ ਦਾ ਵੀ ਰੋਲ ਕੀਤਾ ਹੈ, ਛੋਟੇ ਰਾਮ ਦਾ ਵੀ ਰੋਲ ਕੀਤਾ ਹੈ। ਅੱਜ ਤਕਰੀਬਨ ਤਕਰੀਬਨ ਤੁਸੀਂ ਇਹ ਸਮਝ ਲਓ ਵੀ ਜਿਹੜਾ ਯੂਨਾਈਟਿਡ ਥੀਏਟਰ ਹੈ ਉੱਨੀ ਸੌ ਪੰਜਾਹ ਦੇ ਵਿੱਚ ਹੋਂਦ ਚ ਆਇਆ, ਉਦੋਂ ਪਹਿਲਾਂ ਪੰਜ ਦਰਿਆ ਦੇ ਨਾਮ ਤੇ ਚੱਲਦਾ ਸੀ। ਸਾਡੇ ਜਿੰਨੇ ਵੀ ਸਾਡੇ ਫੈਮਿਲੀ ਹੈ, ਸਾਡੇ ਸਾਰੀਆਂ ਫੈਮਲੀਆਂ ਅੱਜ ਵੀ ਸਾਡੇ ਨਾਲ ਜੁੜੀਆਂ ਹੋਈਆਂ। ਸ਼ੁਰੂਆਤ ਕੀਤੀ ਸੀ, ਮੈਂ ਕੁਝ ਆਪਣੇ ਪੁਰਾਣੇ ਬਜ਼ੁਰਗਾਂ ਦਾ ਨਾਮ ਲੈਣਾ ਚਾਹੂੰਗਾ। ਜੀਵਨ ਸ਼ਰਮਾ ਜੀ ਸੀਗੇ, ਵਕੀਲ ਸੀ, ਪ੍ਰੋਫੈਸਰ ਮਨਰਾਏ ਸੀਗੇ ਜਿਹੜੇ ਰਜਿੰਦਰਾ ਕਾਲਜ ਚ ਪ੍ਰੋਫੈਸਰ ਸੀਗੇ, ਗਿਆਨ ਸਰੀਨ ਜੀ ਸੀਗੇ, ਸਤਪਾਲ ਵਰਮਾ ਜੀ ਸੀਗੇ, ਜਗਦੀਸ਼ ਰਾਏ ਫਰਿਆਦੀ ਜੀ ਸੀਗੇ, ਜਿਨ੍ਹਾਂ ਦਾ ਬੇਟੇ ਟੋਨੀ ਬਾਤਿਸ਼ ਬਹੁਤ ਵੱਡਾ ਨਾਮ ਸੀ ਡਰਾਮਾ ਦੇ ਵਿੱਚ, ਉਹ ਵੀ ਇਸ ਥੀਏਟਰ ਦੇ ਮੈਂਬਰ ਰਹੇ ਹੈ। ਸਭ ਤੋਂ ਵੱਡੀ ਗੱਲ ਜਿਹੜੀ ਹੁਣ ਪਰਿਵਾਰ ਦੀ ਗੱਲ ਚੱਲ ਰਹੀ ਸੀ, ਯੂਨਾਈਟਿਡ ਥੀਏਟਰ ਦੀ ਬਿਊਟੀ ਕੀ ਹੈ, ਖਾਸੀਅਤ ਕੀ ਹੈ, ਸਾਡੇ ਜਿਹੜੇ ਟਾਈਮ ਦੇ ਵਿੱਚ ਲੇਡੀਜ਼ ਨੂੰ ਸਟੇਜ ਤੇ ਜਾਣਾ ਵਰਜਿਤ ਸੀ, ਵੀ ਉਹ ਜਾ ਹੀ ਨਹੀਂ ਸਕਦੇ ਸੀ, ਲੋਕ ਚੰਗਾ ਨਹੀਂ ਸਮਝਦੇ ਸੀ, ਉਸ ਵੇਲੇ ਸਾਡੇ ਪਰਿਵਾਰਾਂ ਨੇ, ਮੇਰੇ ਭੂਆ ਜੀ ਸਟੇਜ ਤੇ ਆਏ ਡਰਾਮੇ ਦੇ ਵਿੱਚ, ਰਾਧਾ ਨਾਟਕ ਸੀਗਾ ਜਿਹੜਾ ਬਿਫੋਰ ਪਾਰਟੀਸ਼ਨ ਹੋਇਆ, ਉਹਦੇ ਵਿੱਚ ਫਰਿਆਦੀ ਸਾਹਿਬ ਦੇ ਸਿਸਟਰ ਆਏ, ਸਤਪਾਲ ਵਰਮਾ ਜੀ ਦੇ ਸਿਸਟਰ ਆਏ, ਬਾਕੀ ਉਦੋਂ ਬਾਅਦ ਜਿਹੜੀ ਪੀੜ੍ਹੀ ਆਈ ਉਹਦੇ ਵਿੱਚ ਆਪਣੇ ਬਲਰਾਜ ਰਾਣਾ ਜੀ, ਸੁਖਿੰਦਰ ਰਾਏ ਬਜਾਜ ਜੀ, ਐਸ ਐਸ ਆਰ ਸਰਦਾਰਾ ਸਿੰਘ ਬਾਦਲ ਜੀ ਜਿਹੜੇ ਬਾਅਦ ਚ ਰਾਮ ਦਾ ਰੋਲ ਕੀਤਾ, ਉਹਨਾਂ ਦੇ ਸਿਸਟਰ, ਉਹਨਾਂ ਦੇ ਬੱਚੇ ਵੀ ਰੋਲ ਕਰਦੇ ਰਹੇ ਆ। ਹੁਣ ਵੀ ਸਾਡੀ ਤਕਰੀਬਨ ਜਿਵੇਂ ਦੱਸਿਆ, ਮੇਰਾ ਬੇਟਾ ਰਾਮ ਦਾ ਰੋਲ ਕਰਦਾ ਜੀ, ਛੋਟੇ ਰਾਮ ਦਾ ਸੋਮਵਾਰ ਤੱਕ, ਮੇਰੇ ਦੋਤੇ ਵੀ ਰੋਲ ਕਰ ਰਹੇ ਆ। ਪ੍ਰਧਾਨ ਜੀ ਦਾ ਤੁਸੀਂ ਐਸਾ ਲਓ ਦੋਤਾ, ਕਿੱਥੇ ਜਾ ਕੇ ਕਿੱਥੇ ਪੀੜ੍ਹੀਆਂ ਗਿਣਨ ਲੱਗਾਂਗੇ ਤਾਂ ਕੋਈ ਬੜੀ ਹੈਰਾਨੀ ਦੀ ਗੱਲ ਹੈ। ਸਭ ਨੂੰ ਸਾਨੂੰ ਖੁਸ਼ੀ ਇਸ ਗੱਲ ਦੀ ਹੈ ਵੀ ਅਸੀਂ ਜਿਹੜੇ ਸਾਡੇ ਮਾਪਿਓ ਨੇ ਸਾਡੇ ਬੱਚਿਆਂ 'ਚ ਸੰਸਕਾਰ ਚਾਹੁੰਦੇ ਸੀਗੇ, ਸਾਡੇ ਉਹ ਬੱਚੇ ਅੱਜ ਉਹ ਸੰਸਕਾਰਾਂ ਦੇ ਅਨੁਸਾਰ ਚੱਲ ਰਹੇ ਆ।
ਅੱਛਾ, ਜੇ ਗੱਲ ਕੀਤੀ ਜਾਵੇ ਹੁਣ ਅ, ਜੇ ਅ, ਲੋਕ ਜਿਹੜੇ ਨ- ਅ, ਰਾਮਲੀਲਾ ਕਰਾਉਂਦੇ ਆ, ਪੂਰੇ ਹਿੰਦੁਸਤਾਨ ਦੀ ਗੱਲ ਕੀਤੀ ਜਾਵੇ, ਉਹ ਨਿੰਦਦੇ ਨੇਗੇ ਬਈ ਆਹ ਰਿ- ਰਾਮਲੀਲਾ ਸ਼ਰਾਧਾ 'ਚ ਹੋ ਰਹੀ ਹੈ, ਆਹ ਨਰਾਤਿਆਂ 'ਚ ਹੋ ਰਹੀ ਹੈ। ਉਹ ਚਾਹੀਦੀ ਹੈ ਰਾਮਲੀਲਾ ਜੇ ਗੱਲ ਕੀਤੀ ਜਾਵੇ?
ਰਾਮਲੀਲਾ ਜੀ, ਕੋਈ ਕਿਸੇ ਵੀ ਸ਼ਾਸਤਰ ਦੇ ਵਿੱਚ ਕਿਸੇ ਵੀ ਧਰਮ ਧਾਰਮਿਕ ਕਾਰਜਕ੍ਰਮ ਵਾਸਤੇ ਕੋਈ ਟਾਈਮ ਫਿਕਸ ਨਹੀਂ ਹੈ। ਤੁਸੀਂ ਇੱਕ ਪੂਜਨ ਕਰਨਾ ਹੈ, ਤੁਸੀਂ ਭਜਨ ਕਰਨਾ ਹੈ, ਜਦੋਂ ਮਰਜ਼ੀ ਕਰ ਸਕਦੇ ਹੋ। ਆਪਣੇ ਸ਼ਾਸਤਰਾਂ 'ਚ ਵਿਧਾਨ ਹੈ। ਜਿਹੜਾ ਤੁਸੀਂ ਕੋਈ ਪਰਸਨਲ ਇੰਟਰਸਟ, ਕੋਈ ਅਨੁਸ਼ਠਾਨ ਕਰਨਾ, ਵੱਡਾ ਅਨੁਸ਼ਠਾਨ ਕਰਨਾ ਜਾਂ ਸੰਸਾਰਿਕ ਕੰਮ ਕਰਨਾ, ਉਹੀ ਸਿਰਫ ਸ਼ਰਾਧਾ ਦੇ ਵਿੱਚ ਵਰਜਿਤ ਹੈ। ਫਿਰ ਵੀ ਲੋਕ ਸ਼ਾਦੀਆਂ ਕਿਹੜਾ ਹੋ ਨਹੀਂ ਰਹੀਆਂ ਜੀ। ਜਿਹੜਾ ਕੋਈ ਸੰਸਾਰਿਕ ਕੰਮ ਹੈ, ਜਿਹੜਾ ਆਪਦੇ ਆਪਾਂ ਪਰਸਨਲ ਇੰਟਰਸਟ ਵਾਸਤੇ ਲੈਂਦੇ ਆ, ਉਹਦਾ ਆਪਾਂ ਨੂੰ ਉਹਦਾ ਫਲ ਓਨਾ ਨਹੀਂ ਮਿਲਦਾ।
ਪਰ ਲੋਕ ਇਹ ਹੈਗਾ, ਅ, ਤੁਸੀਂ ਯੂਨਾਈਟਿਡ ਥੀਏਟਰ ਜਿਹੜੀ ਅ, ਕਾਫੀ ਲੰਬੇ ਸਮੇਂ ਤੋਂ ਚਲਾ ਰਹੇ ਹੋ, ਤੁਸੀਂ ਦੱਸ ਵੀ ਰਹੇ ਹੋ ਸਾਡੇ ਪਰਿਵਾਰ ਦੇ ਹੀ ਤਕਰੀਬਨ ਤਕਰੀਬਨ ਕਲਾਕਾਰ ਨੇਗੇ। ਟੋਟਲ ਕਿੰਨੇ ਕਲਾਕਾਰ ਦੇ ਜਿਹੜੇ ਕਿ ਇਹ ਪ੍ਰੋਗਰਾਮ ਨੂੰ ਚਲਾਉਂਦੇ ਨੇਗੇ, ਸ਼ੁਰੂ ਤੋਂ ਲੈ ਕੇ ਕਿੰਨੇ ਦਿਨ ਤੱਕ ਇਹ ਰਾਮਲੀਲਾ ਚੱਲਦੀ ਹੈ?
ਤਕਰੀਬਨ ਪੈਂਤੀ ਕਲਾਕਾਰ ਹੈ ਜੀ ਜਿਹੜੇ ਸਾਡੇ ਔਨ ਸਟੇਜ ਆਉਂਦੇ ਆ। ਬਿਹਾਈਂਡ ਦਾ ਕਰਟਨ ਕੰਮ ਕਰਨ ਵਾਲੇ ਬਹੁਤ ਬੰਦੇ ਆ। ਅਸੀਂ ਐਤਕੀ ਬਾਰਾਂ ਤੋਂ ਲੈ ਕੇ ਬਾਈ ਤੱਕ ਚੱਲੂਗੀ, ਤਕਰੀਬਨ ਗਿਆਰਾਂ ਦਿਨ, ਜਿਹਦੇ ਚ ਦਸ ਦਿਨ ਰਾਮਲੀਲਾ ਹੋਊਗੀ ਜੀ, ਗਿਆਰ੍ਹਵੇਂ ਦਿਨ ਆਪਣੇ ਰਾਜ ਤਿਲਕ ਹੈ ਜੀ। ਤਾਂ ਇਹਦੇ ਵਿੱਚ ਇਹ ਚੱਲਦਾ, ਤਕਰੀਬਨ ਮਹੀਨੇ ਤੋਂ ਸਾਡੀ ਰਿਹਰਸਲ ਚੱਲ ਰਹੀ ਹੈ ਜੀ। ਪਰ ਜਿਹੜਾ ਵੀ ਅਸੀਂ ਕਲਾਕਾਰ ਦੇ ਨਾਲ ਸਾਰਾ ਸਾਲ, ਜਿਵੇਂ ਵਿਸ਼ਾਲ ਜੀ ਨੇ ਦੱਸਿਆ ਸੀ, ਇਨ ਟੱਚ ਰਹਿੰਦੇ ਆ। ਕਲਾਕਾਰ ਨੂੰ ਅਸੀਂ ਇਹ ਤੋਂ ਬਾਅਦ ਪੁੱਛਦੇ ਆ, ਭਾਈ ਤੇਰੀ ਕੀ ਡਿਮਾਂਡ ਹੈ, ਕਿਹੜੀ ਤੈਨੂੰ ਡਰੈਸ ਚਾਹੀਦੀ ਹੈ, ਕਿਹੜੀ ਤੇਰੇ ਰੋਲ 'ਚ ਕੋਈ ਕਮੀ ਪੇਸ਼ੀ ਹੈ, ਉਹ ਦੂਰ ਕਰ ਲੈ। ਜਿਵੇਂ ਕਲਾਕਾਰ ਸਿੰਗਰ ਹੈ ਕੋਈ, ਤਾਂ ਪੁਨੀਤ ਜੀ ਹੈ ਸਾਡੇ ਮਿਊਜ਼ਿਕ ਇਹ ਸੰਭਾਲਦੇ ਆ। ਇਹ ਕਲਾਕਾਰ ਨੂੰ ਆਪਦੇ ਘਰੇ ਬੁਲਾ ਕੇ ਵੀ ਉਹਨਾਂ ਨੂੰ ਤਿਆਰ ਕਰਦੇ ਆ। ਸਾਡੇ ਮਤਲਬ ਕ- ਬਹੁਤ ਵਧੀਆ ਪਰਿਵਾਰਕ ਮਾਹੌਲ ਹੈ ਜੀ। ਕਹਿਣ ਨੂੰ ਕੁਛ ਮਰਜ਼ੀ ਕਹੀ ਜਾਣ ਜੀ, ਅਸੀਂ ਇਸ ਗੱਲ ਦਾ ਜਵਾਬ ਕਿੰਨੇ ਤੇ ਦੇਵਾਂਗੇ ਜੀ? ਆ ਕੇ ਦੇਖੋ, ਸਟੇਜ ਤੇ ਆ ਕੇ ਦੇਖੋ, ਤੁਸੀਂ ਗੈਦਰਿੰਗ ਜਾ ਕੇ ਦੇਖੋ, ਬੈਠ ਕੇ ਦੇਖੋ, ਰਾਮਲੀਲਾ ਦੇ ਜਿਹੜੇ ਕਲਾਕਾਰ ਆ ਉਹਨਾਂ ਦਾ ਭਾਵ ਦੇਖੋ।
ਅੱਛਾ, ਫੋਰਨ ਤੋਂ ਵੀ ਦੱਸਿਆ ਜਾ ਰਿਹਾ ਹੈਗਾ ਲਾਈਵ ਹੋ ਕੇ ਵੀਡੀਓ ਕਾਲ ਕਰਦੇ ਨੇ, ਫੋਰਨ ਤੋਂ ਵੀ ਫੋਨ ਆਉਂਦੇ ਨੇਗੇ, ਫੋਰਨ ਤੋਂ ਵੀ ਤੁਹਾਨੂੰ ਮੰਨ ਲਓ ਯੂਨਾਈਟਿਡ ਥੀਏਟਰ ਪ੍ਰਬੰਧਕ ਕਮੇਟੀ ਨੂੰ ਅੱਗੇ ਵਧਾਉਣ ਵਾਸਤੇ ਕੋਈ ਨਾ ਕੁਝ ਜੇ ਮੰਨ ਲਓ ਕੋਈ ਸਹਾਇਤਾ, ਹੈਲਪ ਕਰਦੇ ਨੇਗੇ ਇਹ ਗੱਲ?
ਬਿਲਕੁਲ ਜੀ, ਬਿਲਕੁਲ ਸਹੀ ਹੈ ਤੁਹਾਡੀ। ਜਦੋਂ ਦਾ ਸਾਡਾ ਸਾਡਾ ਕੀ ਹੈ ਜੀ, ਸਾਡਾ ਜਦੋਂ ਦੀ ਅਸੀਂ ਰਾਮਲੀਲਾ ਸ਼ੁਰੂ ਕੀਤੀ ਹੈ, ਮੇਰਾ ਬੇਟਾ ਲਾਈਵ ਕਰ ਰਿਹਾ ਪਿਛਲੇ ਪੰਜ ਸਾਲਾਂ ਤੋਂ। ਬਾਕੀ ਤੁਹਾਡਾ ਸਹਿਯੋਗ ਬਹੁਤ ਜ਼ਿਆਦਾ ਹੈ, ਤੁਹਾਡੇ ਵਾਲਾ ਵੀ ਅਸੀਂ ਅੱਗੇ ਫਾਰਵਰਡ ਕਰ ਦਿੰਦੇ ਤਾਂ ਜਿੰਨੇ ਸਾਡੇ ਲਿੰਕ ਹੈ ਸਾਰੇ ਆਪਦੇ ਪਰਸਨਲ ਲਿੰਕ 'ਚ ਤੁਹਾਡੇ ਸਾਰੇ ਦੇ ਲਿੰਕ ਚਲੇ ਜਾਂਦੇ ਆ। ਤਾਂ ਅੱਜ ਵੀ ਯੂ ਐਸ ਏ ਤੋਂ ਫੋਨ ਆਇਆ ਸਾਨੂੰ, ਉਹਨਾਂ ਨੇ ਬਹੁਤ ਐਪਰੀਸ਼ੀਏਟ ਕੀਤਾ ਹੈ। ਨਿਊਜ਼ੀਲੈਂਡ ਤੋਂ ਮੇਰੇ ਦੋਸਤ ਹੈ, ਉਹਨਾਂ ਦਾ ਹੈ। ਅਮਰੀਕਾ 'ਚ ਮੇਰੀ ਆਪਦੀ ਖੁਦ ਦੀ ਫੈਮਿਲੀ ਹੈ ਜਿਹੜੇ ਜਿਨ੍ਹਾਂ ਨੇ ਸਾਨੂੰ ਜਦੋਂ ਅਸੀਂ ਰਾਮਲੀਲਾ ਸ਼ੁਰੂ ਕੀਤੀ ਸੀ, ਸਾਨੂੰ ਇੰਨਾ ਕੁ ਐਪਰੀਸ਼ੀਏਟ ਕੀਤਾ ਜੀ ਵੀ ਤੁਸੀਂ ਆਪਦੇ ਬਜ਼ੁਰਗਾਂ ਦਾ ਨਾਮ ਦੁਬਾਰਾ ਤੋਂ ਲੋਕਾਂ 'ਚ ਗੁੰਜਾਤਾ।
ਹੂੰ
ਉਹ ਫਿਰ ਉਹੀ ਗੱਲ ਕਹਿੰਦੇ ਆ ਵੀ ਸ਼ਰਾਧਾ ਦੀ ਗੱਲ ਹੈ, ਜਿੰਨਾ ਅਸੀਂ ਇਸ ਵੇਲੇ ਆਪਦੇ ਬਜ਼ੁਰਗਾਂ ਦਾ ਨਾਮ ਲੈ ਰਹੇ ਹਾਂ, ਉਹ ਕਹਿੰਦੇ ਇਦੋਂ ਵੱਡਾ ਸ਼ਰਾਧ ਕੋਈ ਹੋ ਹੀ ਨਹੀਂ ਸਕਦਾ।
ਅੱਛਾ ਜੀ, ਗੱਲ ਕੀਤੀ ਹੈ, ਬੱਚੇ ਨਾ ਅੱਜਕੱਲ ਖਾਸ ਕਰ ਦੇਖਿਆ ਮੋਬਾਈਲਾਂ 'ਚ, ਗੇਮਾਂ 'ਚ, ਠੀਕ ਹੈ, ਬਾਹਰ ਦਾ ਰੁਖ ਕਰ ਰਹੇ ਨੇਗੇ। ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ? ਲਾਸਟ ਮੇਰਾ ਸਵਾਲ ਹੈ, ਕੀ ਮੈਸੇਜ ਹੈ? ਤੁਸੀਂ ਰਾਮ ਨਾਮ ਦਾ ਨਾਮ ਪਿਛਲੇ ਪੰਤਾਲੀ ਲੰਬੇ ਸਮੇਂ ਤੋਂ ਅੰਗਰੇਜ਼ਾਂ ਦੇ ਟਾਈਮ ਦੀ ਰਾਮਲੀਲਾ ਚੱਲ ਰਹੀ ਹੈ, ਬੱਚਿਆਂ ਨੂੰ ਕੀ ਮੈਸੇਜ ਹੈ ਤੁਹਾਡੇ ਵੱਲੋਂ?
ਅਸੀਂ ਤਾਂ ਬੱਚਿਆਂ ਨੂੰ ਹਮੇਸ਼ਾ ਤੋਂ ਹੀ ਪੇਰੈਂਟਸ ਨੂੰ ਇਹ ਗੱਲ ਕਹੀ ਹੈ ਜੀ ਵੀ ਆਪਦੇ ਬੱਚਿਆਂ ਨੂੰ ਜ਼ਰੂਰ ਲਿਆਓ ਜੀ ਨਾਲ, ਕਿਉਂਕਿ ਜਿਹੜੀ ਰਮਾਇਣ ਹੈ, ਰਮਾਇਣ ਕੋਈ ਇੱਕ ਸਧਾਰਨ ਗ੍ਰੰਥ ਨਹੀਂ। ਜਿੰਨੇ ਵੀ ਭਜਨ ਜ਼ਿਆਦਾਤਰ ਆਪਾਂ ਇੱਥੇ ਗਾ ਰਹੇ ਆ ਜੀ, ਉਹ ਤਕਰੀਬਨ ਮੇਰੇ ਫਾਦਰ ਸਾਹਿਬ ਦੇ ਲਿਖੇ ਆ, ਜਿਹੜਾ ਅੱਜ ਇੱਕ ਬਹੁਤ ਵੱਡਾ ਰਾਮ ਜੀ ਦਾ ਆਣਾ ਹੈ। ਰਾਮ, ਹੁਣ ਤੁਸੀਂ ਰਾਵਣ ਜੀ ਨੂੰ ਦੇਖਿਆ ਅੱਜ ਇੱਕ ਅਲੱਗ ਡਰੈਸ 'ਚ, ਅੱਜ ਉਹਨਾਂ ਦਾ ਪੰਡਿਤ ਰਾਵਣ ਦਾ ਰੂਪ ਹੈ, ਰਾਵਣ ਦਾ ਪੰਡਿਤ ਰਾਵਣ ਦਾ ਰੂਪ ਹੈ। ਜਿਹੜੀ ਇਹ ਲੀਲਾ ਹੈ, ਜਿਹੜਾ ਇਹ ਪ੍ਰਸੰਗ ਹੈ, ਇਹ ਮੇਰੇ ਤਾਇਆ ਜੀ ਨੇ ਸਵਰਗੀ ਪੰਡਿਤ ਦਲੀਲੀ ਜੀ ਦਾ ਲਿਖਿਆ ਹੋਇਆ ਹੈ, ਜਿਹਦੇ ਕਿ ਅੱਜ ਤੋਂ ਤੀਹ ਪੈਂਤੀ ਸਾਲ ਪਹਿਲਾਂ ਕਲਕੱਤਾ 'ਚ ਦੋ ਸਾਲ ਲਗਾਤਾਰ ਸ਼ੋਅ ਹੋਏ ਹੈ ਜੀ। ਇਹ ਉਸ ਤੋਂ ਆਇਆ ਹੋਇਆ ਜੀ। ਉਹਨਾਂ ਦੀ ਤਕਰੀਬਨ ਅਸੀਂ ਲਿਖੇ ਹੋਏ ਨੂੰ ਸਾਰਾ ਗਾ ਰਹੇ ਆ, ਲੋਕ ਪਸੰਦ ਵੀ ਕਰਦੇ ਆ ਵੀ ਉਹ ਪੁਰਾਣੇ ਗਾਣੇ ਆ ਜੀ, ਪੁਰਾਣੇ ਗਾਣੇ ਤੇ ਚੱਲਦੇ ਆ, ਪੁਰਾਣੇ ਭਾਵ ਹੈ, ਤਾਂ ਉਹੀ ਤਕਰੀਬਨ ਅਸੀਂ ਕੰਟੀਨਿਊ ਕਰ ਰਹੇ ਹਾਂ ਜੀ।
ਬਹੁਤ ਬਹੁਤ ਧੰਨਵਾਦ ਅ, ਜਿਹੜਾ ਸੈਟਅਪ ਚਲਾਉਂਦੇ ਹੋ ਤੇ ਭਜਨ ਵੀ ਤੁਸੀਂ ਇਸ ਰਾਮਲੀਲਾ 'ਚ ਕਾਫੀ ਅ, ਭਜਨ ਅ, ਗਾਣ ਨੂੰ ਮਿਲਦੇ ਆ। ਤੁਸੀਂ ਇੱਕ ਭਜਨ ਸਾਡੇ ਦਰਸ਼ਕ ਨੂੰ ਸੁਣਾ ਦਿਓ ਥੋੜਾ ਜਿਹਾ ਇੱਕ ਲਾਈਨ।
ਜੈ ਸ਼੍ਰੀ ਰਾਮ। ਮੈਂ ਪੁਨੀਤ ਸ਼ਰਮਾ, ਯੂਨਾਈਟਿਡ ਥੀਏਟਰ ਪ੍ਰਬੰਧਕ ਕਮੇਟੀ ਦੀ ਇਸ ਰਾਮਲੀਲਾ ਦੇ ਵਿੱਚ ਮਿਊਜ਼ਿਕ ਡਾਇਰੈਕਟਰ ਦੇ ਤੌਰ ਦੇ ਉੱਤੇ ਭੂਮਿਕਾ ਨਿਭਾ ਰਿਹਾ। ਤੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਪਹਿਲਾਂ ਤਾਂ ਵੀ ਸਾਨੂੰ ਇੱਥੇ ਮਿਊਜ਼ਿਕ ਦੇਣ ਦਾ ਮੌਕਾ ਦਿੱਤਾ। ਅੱਜ ਇੱਕ ਭਜਨ ਰਮਾਇਣ ਦੇ ਦੇ ਵਿੱਚੋਂ ਚੌਪਾਈ ਅਸੀਂ ਗਾਣ ਜਾ ਰਹੇ ਹਾਂ। ਹੋ ਜਾ ਕੀ ਰਹੀ ਭਾਵਨਾ ਜੈਸੀ, ਪ੍ਰਭੂ ਮੂਰਤ ਤਿਨ ਦੇਖੀ ਵੈਸੀ। ਰਾਮ ਸਿਆ ਰਾਮ ਸਿਆ ਰਾਮ ਜੈ ਜੈ ਰਾਮ, ਰਾਮ ਸਿਆ ਰਾਮ ਸਿਆ ਰਾਮ ਜੈ ਜੈ ਰਾਮ। ਜੈ ਸ਼੍ਰੀ ਰਾਮ ਜੀ।